ਬਾਬੇ, ਆਹ ਤਰੀਕਾ ਕਿਹੜਾ ਕਿਹੜਾ ਬੰਦਾ ਯੂਜ਼ ਕਰਦਾ, ਕਮੈਂਟ ਕਰਕੇ ਦੱਸਿਓ ਸਹੀ ਆ। ਗੋਡੇ ਨਾਲ ਗੱਡੀ ਕਿਹੜਾ ਕਿਹੜਾ ਚਲਾਉਂਦਾ ਹੈਗਾ? ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਿਆ। ਅੱਜ ਹੈ ਦਿਨ ਤੀਹਵਾਂ। ਅੱਜ ਝੋਟੇ ਦੀ ਖੁਰਾਕ ਖਵਾਈਏ ਪਹਿਲਾਂ, ਫੇਰ ਕੰਮ ਸਟਾਰਟ ਕਰ ਦਿਆਂਗੇ। ਚੱਲਦੇ ਆਂ ਝੋਟੇ ਦੀ ਖੁਰਾਕ ਖਵਾਉਣ ਦੇ ਲਈ। ਪਹੁੰਚ ਗਏ, ਝੋਟੇ ਦੀ ਖੁਰਾਕ ਇੱਥੋਂ ਖਵਾ ਕੇ ਫੇਰ ਕਰਦੇ ਆਂ ਕੰਮ ਸਟਾਰਟ। ਅੱਜ ਤਾਂ ਲਾਈਨ ਵੀ ਹੈ ਨਹੀਂ ਕਿ ਦੋ ਮਿੰਟ ਦੇ ਵਿੱਚ ਖੁਰਾਕ ਖਵਾ ਕੇ ਇਹਦਾ ਪੇਟ ਪੂਜਾ ਕਰਾ ਕੇ ਫੇਰ ਚੱਕਦੇ ਆਂਗੇ ਰਾਈਡ। ਆਦਰ ਘੋੜੇ ਦੀ ਖੁਰਾਕ ਖਵਾਉਣ ਤੋਂ ਬਾਅਦ ਹੁਣ ਰਾਈਡ ਆਈ ਹੈਗੀ ਸੈਕਟਰ ਉਣਾਹਠ ਤੋਂ। ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਖਰੜ। ਚੱਲੀਏ ਬਸ, ਕਰੀਏ ਪਿਕਅਪ, ਥੋੜੀ ਦੂਰ ਰਹਿ ਗਿਆ ਕਸਟਮਰ ਦੀ ਲੋਕੇਸ਼ਨ, ਕਰੀਏ ਪਿਕਅਪ ਤੇ ਚੱਲੀਏ ਫਿਰ ਅੱਗੇ। ਖਰੜ ਸਣੀ ਇਨਕਲੇਵ ਕਰਤੀ ਡ੍ਰੌਪਿੰਗ। ਆਪਣੀ ਪੇਟ ਪੂਜਾ ਕਰਿਆ ਘਰੋਂ ਤੇ ਹੁਣ ਕਸਟਮਰ ਨੂੰ ਪਿਕ ਕਰੀਏ। ਖਰੜ ਫਲਾਈਓਵਰ ਦੇ ਨੀਚੇ ਖੜਾ ਕਸਟਮਰ, ਜਾਣਾ ਕਸਟਮਰ ਨੇ ਸੱਤ sector Chandigarh club. Furniture market ਵਾਲੇ ਰੋਡ ਤੇ ਇੰਨਾ ਜਾਮ ਲੱਗਿਆ ਹੋਇਆ ਸੀ ਬਹੁਤ ਜ਼ਿਆਦਾ, ਰੋਡ ਤੋਂ ਦੀ ਕੱਚੇ ਕੱਚੇ ਗੱਡੀ ਪਾ ਕੇ ਦੂਸਰੀ ਸਾਈਡ ਕਰਕੇ ਗੱਡੀ ਕੱਢੀ ਹੈਗੀ। ਬਹੁਤ ਔਖਾ, ਅੱਧਾ ਘੰਟਾ ਲੱਗ ਗਿਆ ਕੱਢਦੇ ਕਢਾਉਂਦੇ ਗੱਡੀ ਤੇ, ਨਹੀਂ ਤਾਂ ਜੇ ਜਾਮ 'ਚ ਫਸੇ ਹੁੰਦੇ ਤਾਂ ਘੰਟਾ ਦੋ ਘੰਟੇ ਲੱਗ ਜਾਣੇ ਸੀਗੇ ਆਰਾਮ ਨਾਲ। ਚੰਡੀਗੜ੍ਹ ਸੱਤ ਸੈਕਟਰ ਕਲੱਬਾਂ ਵਾਲੀ ਸਾਈਡ ਕਰਤਾ ਕਸਟਮਰ ਡ੍ਰੌਪ। ਬਾਬੇ, ਇੱਥੇ ਜਨਤਾ ਬਹੁਤ ਇੰਜੋਏ ਕਰਦੀ ਹੈਗੀ ਸੈਟਰਡੇ ਸੰਡੇ ਖਾਸ ਕਰਕੇ ਇੱਥੇ। ਬਾਬੇ, ਚੈੱਕ ਕਰੋ, ਅੱਧੀ ਟ੍ਰੈਫਿਕ ਰੋਕਤੀ ਘੋੜਿਆਂ ਨੇ। ਸੱਤ ਅੱਠ ਘੋੜੇ ਸੀਗੇ, ਨਿਹੰਗ ਲੈ ਕੇ ਜਾ ਰਹੇ ਨੇਗੇ ਘੋੜਿਆਂ ਨੂੰ। ਮੈਂ ਕਹਿੰਦਾ ਸਾਰੇ ਦੁਨੀਆ ਸਾਈਡ ਤੇ ਹਟ ਗਈ ਜਿਆਦਾ ਚੱਲੇ ਸੀਗੇ। ਸੱਤ ਸੈਕਟਰ ਤੋਂ ਹੀ ਰਾਈਡ ਮਿਲ ਗਈ ਕਲੱਬਾਂ ਵਾਲੀ ਸਾਈਡ ਤੋਂ ਖਰੜ ਦੀ। ਬਸ ਡ੍ਰੌਪਿੰਗ ਕਰਕੇ ਹੁਣ ਬਾਹਰ ਨੂੰ ਚੱਲੇ ਆਂਗੇ, ਖੜਦੇ ਆਂ। ਪੰਜ ਦਸ ਮਿੰਟ ਵੇਟ ਕਰਨ ਤੋਂ ਬਾਅਦ ਰਾਈਡ ਆਈ ਹੈਗੀ ਇੱਕ ਓਮਕਾਰ ਸਿਟੀ ਖਰੜ ਤੋਂ। ਪਿਕਅਪ ਕਰਕੇ ਕਸਟਮਰ ਨੇ ਜਾਣਾ ਹੈਗਾ ਸੈਕਟਰ ਪੈਂਤੀ। ਉਹ ਜੀ ਬਾਬਿਓ, ਆਪਣੀ ਡਿਊਟੀ ਕਰਤੀ ਪੂਰੀ। ਸੈਕਟਰ ਪੈਂਤੀ ਦੇ ਵਿੱਚ ਕਸਟਮਰ ਕਰਤਾ ਡ੍ਰੌਪ। ਸੈਕਟਰ ਪੈਂਤੀ ਖੜੇ ਸੀਗੇ, ਮੇਰੇ ਕੋਲ ਆ ਕੇ ਆਟੋ ਵਾਲਾ ਬਾਈ ਖੜ ਗਏ, ਆਪਣੇ ਗੱਲਾਂ ਬਾਤਾਂ ਦੱਸਣ ਲੱਗ ਗਏ ਕੰਮ ਕਿੱਦਾਂ ਕਿੱਦਾਂ ਨਹੀਂ, ਤੇ ਕਰਦੇ ਕਰਾਉਂਦੇ ਉਹ ਰਾਈਡ ਪੈ ਗਈ। ਹੁਣ ਸੈਕਟਰ ਛਿਆਲੀ ਤੋਂ ਪਿਕਅਪ ਆ, ਕਸਟਮਰ ਨੇ ਜਾਣਾਗਾ ਖਰੜ ਮਹਿਤਾ ਹਸਪੀਟਲ ਕੋਲੇ, ਜਾ ਰਹੇ ਆ ਪਿਕਅਪ ਕਰਨ ਦੇ ਲਈ। ਬਾਬੇ, ਉਹ ਵੇਰਕਾ ਚੌਂਕ ਤੇ ਧਰਨਾ ਲਾਇਆ ਹੋਇਆਗਾ, ਗੁਰੂ ਰੰਧਾਵੇ ਦੀ ਫਿਲਮ ਆ ਰਹੀ ਹੈਗੀ ਤੇ ਉਹਦੇ ਅਗੇਂਸਟ ਧਰਨਾ ਲੱਗਿਆ ਹੋਇਆਗਾ, ਬਹੁਤ ਜ਼ਿਆਦਾ ਹੈਗਾ। ਮੈਂ ਕਹਿੰਦਾ ਆਲੇ ਦੁਆਲੇ ਸਭ ਪਬਲਿਕ ਹੀ ਪਬਲਿਕ ਖੜੀ ਹੈਗੀ, ਧਰਨੇ ਵਾਲੇ ਬੰਦੇ। ਖਰੜ ਮਹਿਤਾ ਹਸਪੀਟਲ ਦੇ ਕੋਲੇ ਕਸਟਮਰ ਨੂੰ ਕਰਤਾ ਡ੍ਰੌਪ। ਸਰਪੰਚ ਕਲੋਨੀ ਖਰੜ ਤੋਂ ਕਸਟਮਰ ਕਰਨਾ ਪਿਕਅਪ, ਜਾਣਾ ਕਸਟਮਰ ਨੇ ਸੱਤ ਫੇਸ ਮੋਹਾਲੀ। ਬਾਬਿਓ, ਚੈੱਕ ਕਰੋ ਫਲਾਈਓਵਰ ਦੇ ਉੱਪਰ ਦਾ ਵਿਊ ਕਿੱਦਾਂ ਦਾ ਲੱਗਦਾ, ਕਮੈਂਟ ਕਰਕੇ ਜਰੂਰ ਦੱਸਿਓ। ਲੋ ਜੀ ਬਾਬਿਓ, ਸੱਤ ਫੇਸ ਘਰਾਂ ਵਾਲੀ ਸਾਈਡ ਕਰਤੀ ਡ੍ਰੌਪਿੰਗ ਤੇ ਹੁਣ ਘਰ ਵੱਲ ਦੀ ਰਾਈਡ ਚੱਕੀਏ ਤੇ ਚੱਲੀਏ ਘਰ ਨੂੰ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਸੱਤ ਫੇਸ ਤੋਂ ਰਾਈਡ ਪੈ ਗਈ ਸੀ, ਕਸਟਮਰ ਕਰਤਾ ਡ੍ਰੌਪ ਖਰੜ ਮਾਇਰਾ ਗ੍ਰੀਨ। ਬਸ ਚੱਲੇ ਆ ਘਰ ਨੂੰ, ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜਾਂਦੇ ਜਾਂਦੇ ਬਾਈ ਜੀ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਗਈ। ਬਾਕੀ ਮਿਲਦੇ ਆ ਕੱਲ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।